ਕੰਮ ਮਿਸਤਰੀ ਦਾ।
ਅੱਛਾ, ਮਿਸਤਰੀ ਸੀਗਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਮੇਰੀਆਂ ਸੱਤ ਕੁੜੀਆਂ ਹੀ ਨੇ।
ਆ ਤੁਹਾਡੇ ਸੱਤ ਬੱਚੇ ਆ?
ਹਾਂਜੀ।
ਓਕੇ, ਤੇ ਇਹਨਾਂ ਇਹਨਾਂ ਦਾ ਵੀ ਨਹੀਂ ਕਦੇ ਵਾਸਤਾ ਦਿੱਤਾ ਵੀ ਇਹਨਾਂ ਨੂੰ ਵੇਖ ਕੇ?
ਇਹਨਾਂ ਦਾ ਵਾਸਤਾ ਬਹੁਤ ਦਿੱਤਾ ਸੀ, ਪਤਾ ਨਹੀਂ ਇਹਦੇ ਦਿਮਾਗ ਤੇ ਕੀ ਪੱਟੀ ਚੜ ਗਈ, ਨਹੀਂ ਗੱਲ ਸੁਣਦਾ ਸੀ।
ਕੀ ਬਣੀ?
ਇਹ ਨਸ਼ਾ ਕਰਦਾ ਸੀ, ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਬਥੇਰਾ ਰੋਕਦਾ ਹੀ, ਰੁਕਦਾ ਨਹੀਂ ਕਿ ਬਾਹਰ ਖਾ ਜਾਂਦਾ ਸੀ।
ਇੱਕ ਧੀ ਦਾ ਵਿਆਹ ਕਰਨਾ ਹੋਵੇ ਤਾਂ ਪਿਓ ਨੂੰ ਬੜਾ ਮੁਸ਼ਕਲ ਹੋ ਜਾਂਦਾ, ਤੇ ਧੰਨ ਤਾਂ ਉਹ ਸੱਤ ਧੀਆਂ ਨੇ ਜਿੰਦੇ ਸਿਰ ਤੋਂ ਅੱਜ ਪਿਤਾ ਦਾ ਸਾਇਆ ਉੱਠ ਗਿਆ।
ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ 'ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ। ਹੋਰ ਬੇਟਾ ਤੈਨੂੰ ਕੀ ਦੱਸੀਏ?
ਵਿਗੜ ਚੁੱਕੇ ਨੇ, ਕੰਮਕਾਰ ਤੇ ਜਾਂਦੇ ਨਹੀਂ, ਮਾਵਾਂ ਨੂੰ ਕੁੱਟਦੇ ਨੇ, ਭੈਣਾਂ ਨੂੰ ਕੁੱਟਦੇ ਨੇ, ਭਰਾਵਾਂ ਨੂੰ ਕੁੱਟਦੇ ਨੇ। ਪੈਸਾ ਸਾਨੂੰ ਦਿਓ, ਕਿੱਥੋਂ ਲਿਆਉਣਗੇ? ਬੁਢੇਪਾ ਮਾਂ ਪਿਓ ਤੋਂ ਆਇਆ ਪਿਆ, ਉਹ ਕਿੱਥੋਂ ਲਿਆ ਲਿਆ ਕੇ ਦੇਣਗੇ?
ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ ਪੰਜ ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲਾ ਹੀ ਪਿਆ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਅੱਜ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ।
ਕੋਈ ਠੱਲ ਠੁੱਲ ਨਹੀਂ ਪਈ?
ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਜਿਹੜੇ ਨਸ਼ੇ ਵੇਚਣ ਵਾਲੇ ਆ, ਉਹ ਕਾਰਾਂ ਤੇ ਕੋਠੀਆਂ ਦੀਆਂ ਐਸ਼ਾਂ ਲੈਂਦੇ ਆ।
ਕੌਣ ਕਵੇ ਸਰਕਾਰਾਂ ਨੂੰ ਕਿ ਅੱਗਾ ਢੱਕ। ਬਦਲਾਅ ਦੇ ਨਾਂ ਤੇ ਸੱਤਾ ਚ ਆਈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਬਦਲਾਅ ਹੋ ਗਿਆ? ਘਰ ਘਰ ਤੱਕ ਪਹੁੰਚ ਚੁੱਕਿਆ ਜਿਹੜਾ ਨਸ਼ਾ, ਉਹਨੂੰ ਠੱਲ ਪਈ? ਰੋਜ਼ ਦਿਹਾੜੇ ਮਰ ਰਹੇ ਜਿਹੜੇ ਨੌਜਵਾਨ ਮਾਵਾਂ ਦੇ ਪੁੱਤ, ਛੋਟੀਆਂ ਛੋਟੀਆਂ ਧੀਆਂ ਜੋ ਲਵਾਰਸ ਹੋ ਰਹੀਆਂ, ਕੀ ਇਹ ਮੌਤ ਦਾ ਸਿਲਸਿਲਾ ਰੁਕਿਆ? ਨਹੀਂ, ਨਾ ਤਾਂ ਚਿੱਟੇ ਦੇ ਵਪਾਰੀਆਂ ਨੂੰ ਠੱਲ ਪਈ, ਨਾ ਹੀ ਘਰ ਘਰ ਤੱਕ ਪਹੁੰਚਣ ਵਾਲੇ ਇਸ ਨਸ਼ੇ ਦੇ ਸਿਲਸਿਲੇ 'ਚ ਕੋਈ ਬਦਲਾਅ ਆਇਆ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜ਼ਰੂਰ ਬਦਲਾਅ ਆਇਆ ਹੋਵੇਗਾ, ਲੇਕਿਨ ਸਿਸਟਮ 'ਚ ਕੋਈ ਬਦਲਾਅ ਨਹੀਂ ਆਇਆ। ਭ੍ਰਿਸ਼ਟਾਚਾਰ, ਨਸ਼ੇ ਉਸੇ ਤਰ੍ਹਾਂ ਬਰਕਰਾਰ ਆ। ਤੇ ਅੱਜ ਉਸ ਵੇਲੇ ਹੋਣ ਅਨਹੋਣੀ ਵਾਪਰੀ ਜਦੋਂ ਇੱਕ ਸੱਤ ਧੀਆਂ ਦਾ ਬਾਪ ਸੈਂਤੀ ਸਾਲਾਂ ਦਾ ਗੱਭਰੂ ਰਾਜੂ ਪੁੱਤਰ ਹਜ਼ਾਰਾ ਨੰਬਰਦਾਰ ਪਿੰਡ ਝੋਕ ਹਰੀਹਰ ਨਸ਼ਿਆਂ 'ਚ ਵਧੇਰੇ ਡੋਜ਼ ਲੈਣ ਕਾਰਨ ਸਦਾ ਲਈ ਇਸ ਦੁਨੀਆ ਤੋਂ ਕੂਚ ਕਰ ਗਿਆ। ਅੱਜ ਉਹਨਾਂ ਸੱਤਾਂ ਧੀਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਉਸ ਵਿਧਵਾ ਹੋਈ ਨੌਜਵਾਨ ਭੈਣ ਤੋਂ ਪੁੱਛੋ ਉਹਦੇ ਤੇ ਕੀ ਬੀਤਦੀ ਹੈ। ਇੱਕ ਧੀ ਦਾ ਜਿਹੜਾ ਬੋਝ ਸਿਰ ਤੇ, ਉਸ ਦੇ ਘਰ ਵਸਾਉਣ ਦਾ, ਉਸ ਨੂੰ ਸਹੁਰੇ ਘਰ ਅੱਛਾ ਲੱਭਣ ਦਾ ਜਿਹੜਾ ਮਾਪਿਆਂ ਨੂੰ ਫਿਕਰ ਪਿਆ ਰਹਿੰਦਾ, ਤੇ ਉਸ ਸੱਤ ਧੀਆਂ ਨੂੰ ਉਹ ਵਿਚਾਰੀ ਪਾਲੇਗੀ ਕਿਵੇਂ? ਇਹ ਸਵਾਲ ਮੂੰਹ ਉੱਡੀ ਖੜਾ ਹੈ। ਅਸੀਂ ਪਹੁੰਚੇ ਆ ਪਿੰਡ ਝੋਕ ਹਰੀਹਰ ਹਜ਼ਾਰਾ ਸਿੰਘ ਨੰਬਰਦਾਰ ਦੇ ਘਰ। ਆਓ ਕਰਦੇ ਆ ਪੀੜਤ ਪਰਿਵਾਰ ਨਾਲ ਗੱਲ, ਕਿਵੇਂ ਭਾਣਾ ਵਾਪਰਿਆ।
ਤੁਹਾਡਾ ਕੀ ਨਾਮ?
ਮੇਰਾ ਨਾਮ ਪਾਲਾ ਜੀ।
ਸਨ ਆਫ
ਹਜ਼ਾਰਾ ਸਿੰਘ ਜੀ।
ਨੌਜਵਾਨ ਦਾ ਕੀ ਨਾਮ ਹੈਗਾ?
ਰਾਜੂ ਜੀ।
ਰਾਜੂ।
ਤੁਹਾਡਾ ਕੀ ਲੱਗਦਾ?
ਛੋਟਾ ਭਾਈ ਹੈ ਜੀ।
ਤੇ ਕੀ ਗੱਲ ਕੀ ਬਣੀ?
ਗੱਲ ਨਸ਼ਾ ਕਰਦਾ ਸੀਗਾ ਜੀ।
ਅੱਛਾ, ਕਦੋਂ ਦਾ?
ਜਿੰਨਾ ਇਹਨੂੰ ਕਈ ਸਾਲ ਹੋ ਗਿਆ ਲੱਗੇ ਨੂੰ ਜੀ।
ਅੱਛਾ, ਕਿੰਨੀ ਉਮਰ ਇਹਦੀ?
ਸੈਂਤੀ ਸਾਲ ਉਮਰ ਹੈ ਜੀ।
ਕਿੰਨਾ ਕੁ ਸਾਲ ਹੋ ਗਏ ਨਸ਼ੇ ਕਰਦੇ ਨੂੰ?
ਸਾਲ ਡੇਢ ਸਾਲ ਹੋ ਗਿਆ ਜੀ।
ਕੀ ਕਾਹਦਾ ਨਸ਼ਾ ਕਰਦਾ ਸੀ?
ਚਿੱਟਾ ਪੀਂਦਾ ਸੀਗਾ ਜੀ।
ਅੱਛਾ, ਤੇ ਇਹ ਰੋਕਿਆ ਨਹੀਂ?
ਬਥੇਰਾ ਰੋਕਦਾ ਸੀ, ਰੁਕਦਾ ਨਹੀਂ ਕਿ ਬਾਹਰ ਖਾ ਜਾਂਦਾ ਸੀਗਾ, ਬਾਹਰ ਪੀਂਦਾ ਸੀਗਾ।
ਤੇ ਹੁਣ ਗੱਲ ਕੀ ਬਣੀ?
ਪਰ ਕੱਲ ਘਰੇ ਸੀਗਾ ਜੀ, ਅਸੀਂ ਮੇਲਾ ਮੂਲਾ ਵੇਖਣ ਚਲੇ ਗਏ ਤੇ ਇਹਨੇ ਨਸ਼ੇ ਦੋ ਜ਼ਿਆਦਾ ਆ ਗਈ, ਘਰੇ ਇਕੱਲਾ ਪੀਤੀ ਪੀਤੀ ਗਿਆ ਜੀ।
ਹੂੰ ਹੂੰ ਅੱਛਾ, ਜ਼ਿਆਦਾ ਡੋਜ਼ ਨਾਲ ਹੀ?
ਹਾਂਜੀ।
ਓਕੇ, ਕੀ ਅਹ, ਟੀਕਾ ਲਾਉਂਦਾ ਸੀ ਜਾਂ ਕੋਈ ਹੋਰ ਕੰਮ?
ਨਹੀਂ, ਉਵੇਂ ਪੀਂਦਾ ਸੀਗਾ ਜੀ, ਟੀਕੇ ਵੀ ਲਾ ਲੈਂਦਾ ਸੀ, ਕਿਤੇ ਕਿਤੇ ਲਾਉਂਦਾ ਸੀ।
ਓਕੇ, ਇਹਦੇ ਕਿੰਨੇ ਬੱਚੇ ਕਿੰਨੇ?
ਬੱਚੇ ਗੁੱਡੀਆਂ ਆਈ, ਸੱਤ ਗੁੱਡੀਆਂ ਇਹਦੀਆਂ।
ਬੋਲ ਬੋਲ ਪੁੱਤ।
ਨਸ਼ਾ ਕਰਦਾ ਸੀ, ਨੂੰ ਪਤਾ ਨਹੀਂ ਲੱਗਾ, ਜ਼ਿਆਦਾ ਕਰ ਲਿਆ।
ਹੂੰ ਕਦੋਂ ਕਦੋਂ ਕਰਦਾ ਸੀ?
ਹੋ ਗਿਆ ਇਹਨੂੰ ਥੋੜਾ ਹੀ ਟਾਈਮ ਹੋ ਗਿਆ ਕਰਦੇ ਨੂੰ।
ਅੱਛਾ, ਤੇ ਰੋਕਿਆ ਨਹੀਂ?
ਸੁੱਤਾ ਪਿਆ ਸੀ, ਰੋਕਦੇ ਸੀ ਬਹੁਤ, ਨਹੀਂ ਸੀ ਰੁਕਦਾ, ਆਂਦਾ ਛੱਡ ਦੂੰਗਾ।
ਹੂੰ
ਸੁੱਤਾ ਪਿਆ ਹੀ ਨਹੀਂ ਉੱਠਿਆ, ਮੈਂ ਲਾਇਆ ਤੜਕੇ, ਉੱਠਿਆ ਹੀ ਨਹੀਂ ਦਾ, ਆਕੜਿਆ ਪਿਆ ਸੀ ਦਿਨ ਚੜ੍ਹਦੇ ਨੂੰ।
ਪਹਿਲਾਂ ਕਦੇ ਇਲਾਜ ਵੀ ਕਰਾਇਆ ਸੀ ਕਿ ਨਹੀਂ?
ਇਲਾਜ ਕਰਾਉਂਦੇ ਸੀ, ਉਹਨੇ ਇੱਕ ਦਿਨ ਹਟ ਜਾਂਦਾ ਸੀ, ਫੇਰ ਲੱਗ ਪੈਂਦਾ ਸੀ।
ਕੰਮ ਕੀ ਕਰਦਾ ਸੀ?
ਕੰਮ ਮਿਸਤਰੀ ਦਾ।
ਅੱਛਾ, ਮਿਸਤਰੀ ਸੀਗਾ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਮੇਰੀਆਂ ਸੱਤ ਕੁੜੀਆਂ ਹੀ ਨੇ।
ਆ ਤੁਹਾਡੇ ਸੱਤ ਬੱਚੇ ਆ?
ਹਾਂਜੀ।
ਓਕੇ, ਤੇ ਇਹਨਾਂ ਇਹਨਾਂ ਦਾ ਵੀ ਨਹੀਂ ਕਦੇ ਵਾਸਤਾ ਦਿੱਤਾ ਵੀ ਇਹਨਾਂ ਨੂੰ ਵੇਖ ਕੇ?
ਇਹਨਾਂ ਦਾ ਵਾਸਤਾ ਬਹੁਤ ਦਿੱਤਾ ਸੀ, ਪਤਾ ਨਹੀਂ ਇਹਦੇ ਦਿਮਾਗ ਤੇ ਕੀ ਪੱਟੀ ਚੜ ਗਈ, ਨਹੀਂ ਗੱਲ ਸੁਣਦਾ ਸੀ।
ਗੱਲ ਬਾਤ ਇਹ ਹੋਈ ਏ, ਚਿੱਟਾ ਚਿੱਟਾ ਪੀਂਦੇ ਸੀ।
ਹਾਂ।
ਚਿੱਟਾ ਪੀਣ ਦੇ ਵਿੱਚ ਵੇਚਣ ਵਾਲਿਆਂ ਨੇ ਤਾਂ ਕਮਾਲ ਕਰਤੀ ਏ, ਠੀਕ ਹੈ ਨਾ? ਬੱਚੇ ਜਵਾਨ ਤਾਂ ਜਵਾਨ ਲਗੇ ਜਾਂਦੇ, ਨਿੱਕੇ ਨਿੱਕੇ ਬੱਚੇ ਛੱਡ ਕੇ ਜਾਂਦੇ ਲਗੇ। ਇਹ ਇਹ ਨਸ਼ਾ ਰੁਕਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪਤਾ ਨਹੀਂ ਪੁਲਿਸ ਪੈਸਾ ਲੈਂਦੀ ਏ ਕਿ ਕੀ ਵੱਡੀਆਂ ਖਾਂਦੀ ਏ, ਪੁਲਿਸ ਨਹੀਂ ਇਹਨਾਂ ਨੂੰ ਲਿਜਾਂਦੀ, ਠੀਕ ਹੈ ਨਾ? ਨਿੱਕੇ ਨਿੱਕੇ ਬੱਚੇ ਵੇਖੋ, ਬ- ਛੇ ਕੁੜੀਆਂ ਸੱਤ ਨੇ, ਕਿਹੜੀਆਂ ਰੋਂਦੀਆਂ ਨੇ ਬੈਠੀਆਂ ਸਰਾਣੇ, ਠੀਕ ਹੈ ਨਾ? ਇਹ ਪੁਲਿਸ ਨੂੰ ਮੰਨਣਾ ਚਾਹੀਦਾ ਹੈ। ਤੇ ਐਡੇ ਐਡੇ ਬੱਚੇ, ਨਿੱਕੇ ਨਿੱਕੇ ਭੋਰਾ ਭੋਰਾ ਬੱਚੇ ਰੋਂਦੇ ਧੋਂਦੇ ਨੇ, ਠੀਕ ਹੈ ਨਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਸਕਦੀ।
ਇਹ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ।
ਅੱਛਾ।
ਦਿਹਾੜੀ ਦਾ ਕਰਦਾ ਸੀ, ਤੇਰੇ ਛੇ ਲੜਕੀਆਂ ਕਿ ਸੱਤ, ਸਾਨੂੰ ਇੰਨੇ ਕਿ ਪਤਾ ਹੈ।
ਅੱਛਾ।
ਤਾਂ ਕਮਰਾ ਵੇਲੋ ਹਾਲਤ ਕਿਹੜੀ ਹੈਗੀ।
ਹਾਂ, ਕਮਰੇ ਦੀ ਬਹੁਤ ਬੁਰੀ ਹਾਲਤ ਆ, ਦਰਵਾਜ਼ੇ ਵੀ ਨਹੀਂ ਲੱਗੇ ਹੋਏ।
ਠੀਕ ਬਹੁਤ ਮਾੜੀ ਹਾਲਤ ਵੀ ਛੀਆਂ ਸੱਤਾਂ ਬੱਚਿਆਂ ਦਾ ਮੰਨ ਕੇ ਚਲੋ ਖਰਚਾ ਕਿਵੇਂ, ਬਹੁਤ ਔਖਾ ਗਰੀਬ ਵਾਸਤੇ।
ਹਾਂ, ਉਹ ਲੜਕੀ ਆਸਤੇ ਜਿਹੜੀ ਪਿੱਛੇ ਰਹਿ ਗਈ।
ਜਿਹੜੀ ਨੋ ਰਹਿ ਕੇ ਨਿਕਲਦਾ ਬਹੁਤ ਹੀ ਜ਼ਿਆਦਾ। ਵੱਡਾ ਭਰਾ ਚਲੋ ਉਹਦੇ ਬੱਚੇ ਦਾ ਉਹਦਾ ਆਪਦਾ ਪਰਿਵਾਰ ਹੈ, ਚਲੋ ਜਿੰਨੀ ਜੋ ਕਰੂਗਾ ਤਾਂ ਹੈਗਾ, ਚਲੋ ਭੈਣ ਭਰਾ ਰਲ ਕੇ, ਪਰ ਨਹੀਂ ਗੱਲ ਨਹੀਂ ਬਣਦੀ ਹੁੰਦੀ। ਸਰਕਾਰ ਨੂੰ ਇਹਨਾਂ ਚੀਜ਼ਾਂ ਨੂੰ।
ਇਹ ਤੁਸੀਂ ਕਦੇ ਰੋਕਿਆ ਨਹੀਂ ਨਸ਼ੇ ਤੋਂ ਇਹਨੂੰ?
ਰੋਕ ਤੇਰੇ ਪਰ ਨਹੀਂ, ਜਦੋਂ ਬਾਹਰ ਨਾ ਨਿਕਲ ਜਾਂਦਾ ਸੀ ਕਾਰੋਬਾਰ ਤੇ ਬਾਹਰ ਕੀ ਪਤਾ ਕਿਹਦੇ ਨਾਲ ਤੁਰ ਜਾਂਦਾ ਕਿ ਨਹੀਂ ਤੁਰਦਾ ਗੱਲ ਇਹ।
ਚਲ ਨਾਲ ਵੇਖਣ ਨਾ ਮਗਰ ਜਾਇਆ ਜਾਂਦਾ ਜੀ। ਤੇ ਬਾਕੀ ਜਿੰਨੇ ਕੁ ਜੋ ਗੱਲਾਂ ਦਾ ਉਹਨਾਂ ਕੁ ਚਲੋ ਘਰ ਦਾ ਖਰਚਾ ਹੀ ਚੱਲਦਾ। ਮੈਂ ਮਾਂ ਘਰ ਬਾਕੀ ਤੁਸੀਂ ਵੇਖ ਹੀ ਲਿਆ ਜੇ ਜਿਹੋ ਜਿਹਾ ਹੈਗਾ ਜੀ।
ਮੇਨ ਤਾਂ ਇੱਕ ਨਸ਼ਾ ਜਿਹੜਾ ਵੀ ਨੌਜਵਾਨੀ ਨੂੰ ਲੈ ਕੇ ਜਾ ਰਿਹਾ। ਨਸ਼ਾ ਕਰਨ ਵਾਲਾ ਛੇ ਤੋਂ ਸੱਤ ਸੌ ਰੁਪਈਆ ਦਿਹਾੜੀ ਲੈਂਦਾ, ਜਿਹੜੀ ਦਿਹਾੜੀ ਲੈਂਦਾ ਉਹ ਨਸ਼ਾ ਵੇਚਣ ਵਾਲਿਆਂ ਦੇ ਝੋਲੇ 'ਚ ਹੀ ਪੈਂਦੀ ਆ। ਮੈਂ ਤਾਂ ਅੱਜ ਤੱਕ ਕੁੱਲ ਮਿਲਾ ਕੇ ਜਿੰਨੇ ਵੀ ਝੋਕ 'ਚ ਨਸ਼ੇ ਨਾਲ ਮੌਤਾਂ ਹੋਈਆਂ, ਉਹ ਨੌਜਵਾਨ ਮੌਤ ਹੀ ਵੇਹਣਾ, ਪਰ ਨਸ਼ਾ ਪੀਣ ਵਾਲਾ ਨਸ਼ਾ ਪੀਂਦਾ। ਜਿਹੜੇ ਨਸ਼ੇ ਵੇਚਣ ਵਾਲੇ ਆ ਉਹ ਕਾਰਾਂ ਤੇ ਕੋਠੀਆਂ ਦੀਆਂ ਐਸ਼ਾਂ ਲੈਂਦੇ ਆ। ਸਰਕਾਰਾਂ ਅੱਗੇ ਵੀ ਬਹੁਤ ਵਾਰੀ ਪੁਰਜੋਰ ਬੇਨਤੀਆਂ ਕਰ ਚੁੱਕੇ ਆ, ਪਰ ਸਰਕਾਰਾਂ ਪਤਾ ਨਹੀਂ ਕਿਉਂ ਇਸ ਗੱਲ ਵੱਲ ਗੌਰ ਨਹੀਂ ਦਿੰਦੀਆਂ। ਮੈਂ ਤਾਂ ਕਰੋਨਾ ਦਾ ਟਾਈਮ ਵੀ ਵੇਖਿਆ, ਜਦੋਂ ਫਿਰੋਜ਼ਪੁਰ ਛਾਉਣੀ ਦੇ ਵਿੱਚ ਹੂਟਰ ਵੱਜਦਾ ਸੀਗਾ ਤੇ ਜੇ ਹੂਟਰ ਵੱਜਦਾ ਸੀ ਲੋਕ ਆਪਣੇ ਘਰਾਂ 'ਚ ਵੜਦੇ ਸੀ, ਪਰ ਅੱਜ ਜੇ ਨਸ਼ੇ ਵਿਰੁੱਧ ਪੁਲਿਸ ਦਾ ਹੂਟਰ ਵੱਜੇ ਜਾਂ ਪੁਲਿਸ ਪਿੰਡ 'ਚ ਗੇੜਾ ਦੇਵੇ ਤੇ ਮੇਰਾ ਖਿਆਲ ਆ ਵੀ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਨਾ ਕਰੇ, ਨਾ ਵੇਚੇ। ਅੱਜ ਤੁਸੀਂ ਸਵੇਰ ਸ਼ਾਮ ਜਦੋਂ ਮਰਜ਼ੀ ਵੇਖ ਲਓ, ਇੱਕ ਨਸ਼ਾ ਵੇਚਣ ਵਾਲਿਆਂ ਦਾ ਝੁੰਡ ਆ ਜਿਹੜਾ ਜਿਵੇਂ ਇੱਕ ਉਜਾੜੀ ਬੱਕਰੀਆਂ ਨੂੰ ਲੈ ਕੇ ਤੁਰਦਾ, ਸੇਮ ਉਹੀ ਹਾਲਾਤ ਬਣੇ ਖੜੇ ਆ। ਤਕੜੇ ਨਸ਼ੇ ਦੇ ਜਿਹੜੇ ਕਾਰੋਬਾਰੀ ਆ ਉਹ ਨਸ਼ਾ ਵਿਕਾਉਂਦੇ ਆ, ਨਸ਼ਾ ਵੇਚ ਕੇ ਆਪਦੇ ਜਿਹੜੀਆਂ ਜੇਬਾਂ ਆਪਦੇ ਘਰ ਆ ਜਿਹੜੇ ਚਲਾਉਂਦੇ ਆ। ਪਰ ਪਿਛਲੇ ਸਮਿਆਂ ਤੋਂ ਜੋ ਮੈਂ ਬਚਪਨ ਤੋਂ ਅੱਜ ਤੱਕ ਵੇਹਣਾ, ਮੈਂ ਨਸ਼ਾ ਵੇਚਣ ਵਾਲਿਆਂ ਨੂੰ ਵੀ ਇੱਕ ਤਕੀਦ ਕਰਦਾ ਕਿ ਮੈਂ ਪਿਛਲੇ ਸਮਿਆਂ ਦੇ ਵਿੱਚ ਵੀ ਜਿੰਨੇ ਹੀ ਬਲੈਕੀਏ ਵੇਖੇ ਸੀਗੇ, ਉਹਨਾਂ ਦੇ ਘਰ ਅੰਤ ਤੇ ਅੰਤ ਤੇ ਜਾ ਕੇ ਉਹ ਘਰ ਬਰਬਾਦ ਹੋਏ ਆ। ਵੀਰੋ, ਅੱਜ ਵੀ ਮੈਂ ਬੇਨਤੀ ਕਰਦਾ, ਤੁਸੀਂ ਇਹਨਾਂ ਭੈਣਾਂ ਦੇ ਘਰ ਉਜਾੜਨ ਵੱਲ ਵੇਖ ਕੇ, ਇਹਨਾਂ ਭੈਣਾਂ ਦੇ ਘਰ ਉੱਜੜਦੇ ਵੇਖ ਕੇ ਤੁਸੀਂ ਨਸ਼ੇ ਤੋਂ ਥੋੜਾ ਜਿਹਾ ਗੁਰੇਜ਼ ਕਰੋ, ਕਿਉਂਕਿ ਨਸ਼ਾ ਨਸ਼ਾ ਇੱਕ ਬਰਬਾਦੀ ਆ ਜਿਹੜਾ ਸਾਡੇ ਪਿੰਡ ਨੂੰ ਪਿੰਡਾਂ ਨੂੰ ਲੈ ਕੇ ਜਾ ਰਿਹਾ। ਤੁਸੀਂ ਦਰ ਦਰ ਵੇਖਿਆ ਹੋਣਾ, ਮਾਵਾਂ ਬੱਚਿਆਂ ਦੇ ਪਿੱਛੇ ਪਿੱਛੇ ਫਿਰਦੀਆਂ, ਪਰ ਜਦੋਂ ਮਾਵਾਂ ਪਿੱਛੇ ਪਿੱਛੇ ਫਿਰਦੀਆਂ ਅੰਤ ਨੂੰ ਕੋਈ ਸਮਾਂ ਇਹੋ ਜਿਹਾ ਆਉਂਦਾ ਜਦੋਂ ਪੁੱਤ ਵਿਲਕਦਾ ਵੇਂਦਾ, ਪਤੀ ਵਿਲਕਦਾ ਵੇਂਦਾ ਤੇ ਮਾਵਾਂ ਵੀ ਆਪਦੇ ਹੱਥੀਂ ਭਾਂਡੇ ਫੜਾ ਦਿੰਦੀਆਂ, ਲੈ ਪੁੱਤ ਨਸ਼ਾ ਪੀਆ। ਨਸ਼ਾ ਜਿਹੜੇ ਭਾਂਡੇ ਵਿਕਦੇ ਆ ਉਹ ਭਾਂਡੇ ਕਿਸੇ ਕੁਆੜੀਏ ਕੋਲੇ ਚਲੇ ਜਾਂਦੇ ਆ, ਕੁਆੜੀਏ ਕੋਲੋਂ ਜਿਹੜਾ ਪੈਸਾ ਵੱਟਿਆ ਹੁੰਦਾ ਉਹ ਨਸ਼ਾ ਵੇਚਣ ਵਾਲਾ ਜਿਹੜਾ ਵੱਡਾ ਗੈਂਗਸਟਰ ਆ, ਜਿਹੜਾ ਨਸ਼ੇ ਦਾ ਕਾਰੋਬਾਰੀ ਆ, ਉਹ ਉਹਦੇ ਝੋਲੇ 'ਚ ਜਾਂਦਾ। ਮੈਂ ਤਾਂ ਇਹੀ ਬੇਨਤੀਆਂ ਕਰੂੰਗਾ ਕਿ ਵੀਰੋ, ਨਸ਼ੇ ਨੂੰ ਰੋਕ ਪਾਉਣ ਵਾਸਤੇ ਆਪਾਂ ਨੂੰ ਇੱਕ ਪਿੰਡ ਦੇ ਪਿੰਡ ਪੱਧਰ ਤੇ ਲਾਮਬੰਦ ਹੋਣਾ ਜ਼ਰੂਰੀ ਆ। ਜੇ ਆਪਾਂ ਲਾਮਬੰਦ ਹੁੰਨੇ ਆ, ਜਿਵੇਂ ਅੱਜ ਇਹ ਨਸ਼ੇ ਦੇ ਨਾਲ ਮੌਤ ਹੋਈ ਆ, ਜੇ ਅਸੀਂ ਅੱਜ ਵੀ ਲਾਮਬੰਦ ਹੋ ਜਾਂਦੇ ਤਾਂ ਹੋ ਸਕਦਾ ਵੀ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਕਾਰੋਬਾਰ ਕਰਨ ਵਾਲੇ ਜਾਂ ਕਾਰੋਬਾਰ ਕਰਦੇ ਜਿਹੜੇ ਉਹ ਉਹਨਾਂ ਨੂੰ ਠੱਲ ਪੈ ਸਕੇ। ਇੰਨੀਆਂ ਹੀ ਬੇਨਤਾਂ ਬੇਨਤੀਆਂ ਕਰਦਾ ਮੈਂ ਕਿ ਸਰਕਾਰ ਅੱਗੇ ਬੇਨਤੀ ਕਰਕੇ ਨਸ਼ੇ ਨੂੰ ਰੋਕਣ ਦੇ, ਨਸ਼ੇ ਨੂੰ ਠੱਲ ਪਾਉਣ ਵਾਸਤੇ ਕਹਿਣਾ।
ਰੁਕਦੇ ਹੋਣ ਤਾਂ ਫੇਰ ਰੁਕ ਗਏ। ਵੇਚਣ ਵਾਲੇ ਨਹੀਂ ਪੁੱਤ ਰੁਕਦੇ ਪਏ, ਜਿਹੜੇ ਅਗਲੇ ਖਵਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ। ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ, ਪੰਜ ਸੌ ਰੁਪਈਆ ਜਾਂ ਦੋ ਸੌ ਤੋਂ ਮਾਂ ਦੇ ਗਲ ਪੈ ਕੇ ਲੈ ਜਾਂਦੇ, ਤੇ ਕੀ ਕਰਨ ਮਾਵਾਂ?
ਹੂੰ
ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ, ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ। ਹੋਰ ਬੇਟਾ ਤੈਨੂੰ ਕੀ ਦੱਸੀਏ?
ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿਉਂ ਗੱਲ ਜਾਵੇ, ਰੋਕ ਪਈ ਨਹੀਂ ਹਾਲੇ। ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ। ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੇ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹੁੰਦੇ, ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ।
ਹੂੰ
ਹੱਥ ਜੋੜਨੇ। ਵੇਖੀ ਕਿਤੇ ਐਂ ਝੂਲਦੇ ਫਿਰਦੇ ਹੁੰਦੇ ਨੇ ਐਨ ਗਲੀਆਂ ਰਾਵਾਂ ਦੇ ਵਿੱਚ, ਤੇ ਟੀਕੇ ਲਾ ਲਾ ਕੇ ਤੇ ਆਪਦੀਆਂ ਮੌਤਾਂ ਕੀਤੀ ਜਾਂਦੇ ਨੇ। ਹੋਰ ਕੀ ਪੁੱਤ ਦੱਸੀਏ, ਅਸੀਂ ਤਾਂ ਬਾਹਲਾ ਦੁਖੀ ਹੋਏ ਪਏ। ਨੂੰ ਖਰੇ ਕੀ ਆਮਦਨ ਹੈ ਚਿੱਟਾ ਵੇਚਣ ਦੀ? ਅਸੀਂ ਤਾਂ ਹੱਥ ਜੋੜਨੇ ਆ ਵੀ ਕਿਤੇ ਸਰਕਾਰ ਵੀ ਇਸ ਪਾਸੇ ਆ ਜਾਵੇ, ਆਉਣ ਵਾਲੀ ਪੀੜ੍ਹੀ ਸੁਧਰ ਜਾਵੇ।
ਬਿਲਕੁਲ।
ਠੀਕ ਹੈ ਕਿ ਨਾ?
ਬਿਲਕੁਲ।
ਨੌਜਵਾਨ ਨੇ ਤਾਂ ਫਿਰਦੇ ਨੇ ਵਿਚਾਰੇ ਝੂਲਦੇ, ਤੇ ਆ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਆ ਹੁਣ ਨਿੱਕੀਆਂ ਨਿੱਕੀਆਂ ਬੇਟੀਆਂ ਨੇ ਇਹਦੀਆਂ। ਬੇਟਾ ਤਾਂ ਕੋਈ ਹੈ ਨਹੀਂ ਦਾ।
ਸੱਤ ਧੀਆਂ ਹੀ ਦੱਸਦੇ।
ਹਾਂਜੀ।
ਸੱਤ ਧੀਆਂ ਹੀ ਆ।
ਹਾਂਜੀ, ਸੱਤ ਧੀਆਂ ਹੀ ਨੇ। ਇਹ ਕਿੱਧਰ ਜਾਏਗੀ?
ਬੜਾ ਹੋਇਆ ਜੀ ਨੌਜਵਾਨ।
ਬਹੁਤ ਮਾੜਾ ਹੈ ਇਹ। ਦੇਖੋ, ਇਹ ਜਾਂ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਸੱਤ ਧੀਆਂ ਨੇ ਉਹਨਾਂ ਦੀਆਂ। ਦੇਖੋ ਕਿਵੇਂ ਆਂਦੇ ਨਸ਼ਾ ਕਿਹੜਾ ਹੈਗਾ ਪਿੰਡ ਦੇ ਵਿੱਚ ਇੰਨਾ ਚੱਲ ਰਿਹਾ।
ਇਹਨੂੰ ਠੱਲ ਕਿਉਂ ਨਹੀਂ ਪੈਂਦੀ?
ਠਾਲੇ ਸਰਕਾਰ ਪਾਵੇਗੀ, ਪੰਜਾਬ ਪੁਲਿਸ ਹੋਈ, ਸਰਕਾਰ ਹੋਈ, ਕਿੱਥੇ ਇਸ ਪਾਸੇ ਧਿਆਨ ਨਹੀਂ ਕਰਦੇ। ਹੁਣ ਦੇਖੋ ਪਿੰਡ ਦੇ ਵਿੱਚ ਝੋਕ ਹਰੀਆਰ ਦੇ ਵਿੱਚ ਇੰਨਾ ਨਸ਼ਾ, ਘਰ ਘਰ ਨਸ਼ਾ ਵੇਚ ਰਿਹਾ ਵੇਚ ਰਿਹਾ, ਕੋਈ ਠੱਲ ਹੀ ਨਹੀਂ ਪੈ ਰਹੀ। ਅੱਛਾ, ਨੌਜਵਾਨ ਅੱਜ ਐ- ਹੋਰ ਦਸਾਂ ਸਾਲਾਂ ਦੇ ਵਿੱਚ ਰਹਿਣਾ ਹੀ ਕੋਈ ਨਹੀਂ, ਬਰਬਾਦ ਹੋ ਗਿਆ। ਮਾਂ ਪਿਓ ਕਿੰਨਾ ਦੁੱਖ, ਭੈਣਾਂ ਨੂੰ, ਭਰਾਵਾਂ ਨੂੰ।
ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ?
ਮੇਰੇ ਖਿਆਲ 'ਚ ਘੱਟ ਤੋਂ ਘੱਟ ਵੀ ਪੰਜ ਸੌ ਜਵਾਨ ਜਵਾਨ ਕਿਹੜਾ ਹੈ ਨਾ ਨਸ਼ਾ ਖਾ ਖਾ ਕੇ, ਤੇ ਘਰੇ ਮਾਵਾਂ ਨੂੰ ਦੁੱਖ, ਭਰਾਵਾਂ ਨੂੰ ਦੁੱਖ।
ਹੋਰ ਕਿੰਨੇ ਕੁ ਜਿਹੜੇ ਨੌਜਵਾਨ ਜਿਹੜੇ ਉਹ ਨਸ਼ਾ ਕਰਦੇ ਵੇ?
ਘੱਟ ਤੋਂ ਘੱਟ ਪੰਜ ਸੌ ਦੇ ਨੇੜੇ ਹੈਗਾ ਜੀ।
ਹੋਰ ਨਸ਼ਾ ਕਰਦੇ?
ਹਾਂਜੀ, ਕਿ ਵੋਟ ਲੈਣੀ ਹੈ, ਉਹਨੂੰ ਪੁੜੀ ਦੇ ਦਿਓ ਤੇ ਵੋਟ ਉਧਰ ਹੋ ਜਾਏਗੀ। ਇੱਥੋਂ ਤੱਕ ਕੰਮ ਹੈ ਜੀ। ਇਹ ਸਰਕਾਰ ਨੂੰ ਮੈਂ ਬੇਨਤੀ ਕਰ ਰਿਹਾ ਵੀ ਇਹ ਕਿਹੜਾ ਹੈਗਾ, ਇਹਦੀ ਠੱਲ ਪਈ ਜਾਵੇ ਪਿੰਡ ਝੋਕ ਹਰੀਆਰ ਦੇ ਵਿੱਚ ਵੀ ਇਹ ਠੱਲ ਪਈ ਜਾਵੇ। ਬਹੁਤ ਹਾਲਾਤ ਕਿਹੜੇ ਨੇ ਵਿਗੜ ਚੁੱਕੇ ਨੇ। ਕੰਮਕਾਰ ਤੇ ਜਾਂਦੇ ਨਹੀਂ, ਮਾਵਾਂ ਨੂੰ ਕੁੱਟਦੇ ਨੇ, ਭੈਣਾਂ ਨੂੰ ਕੁੱਟਦੇ ਨੇ, ਭਰਾਵਾਂ ਨੂੰ ਕੁੱਟਦੇ ਨੇ। ਪੈਸਾ ਸਾਨੂੰ ਦਿਓ, ਕਿੱਥੋਂ ਲਿਆਉਣਗੇ? ਬੁਢੇਪਾ ਮਾਂ ਪਿਓ ਤੋਂ ਆਇਆ ਪਿਆ, ਕਿੱਥੋਂ ਲਿਆ ਲਿਆ ਕੇ ਦੇਣਗੇ? ਬਹੁਤ ਹੈ। ਮੈਂ ਤੇ ਇਹ ਕਹਿਣਾ ਪੰਜਾਬ ਪੁਲਿਸ ਨੂੰ, ਡੀਸੀ ਸਾਹਿਬ ਨੂੰ, ਕਿਹੜਾ ਵੱਧ ਤੋਂ ਵੱਧ ਇੱਥੇ ਕਿਹੜੀ ਠੱਲ ਝੋਕ ਹਰੀਆਰ ਦੇ ਪਿੰਡ ਦੇ ਵਿੱਚ ਪਾਈ ਜਾਵੇ।
ਨਸ਼ੇ ਨੂੰ ਬਾਈ।
ਹਾਂਜੀ, ਹੱਥ ਵਿਗੜ ਚੁੱਕੇ ਨੇ, ਲੱਗੇ ਜਾਂਦੇ ਆ, ਲੁੱਟ ਮਾਰ ਕਰ ਰਹੇ ਨੇ, ਕਿਤੇ ਕੁਝ ਕਰ ਰਹੇ ਨੇ।
ਨਸ਼ੇ ਦਾ ਪਹਿਲਾਂ ਨਸ਼ਾ ਕਰਦਾ ਸੀ, ਸੱਤ ਧੀਆਂ ਨੇ।
ਹਾਂ।
ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰੀ ਯਾਰ।
ਓਕੇ, ਤੇ ਇਹਨੂੰ ਪਹਿਲਾਂ ਅ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ, ਤੇ ਉਹ ਜਿੰਨੀ ਦਿਹਾੜੀ ਲਿਆਉਂਦਾ ਸੱਤ ਅੱਠ ਸੌ ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ, ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਅੱਗੇ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਜਿਹੜਾ ਬਦਲਾਅ ਕਹਿੰਦੇ ਪੰਜ ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ, ਜਿੱਥੇ ਕੋਈ ਨਸ਼ੇ ਵਾਲਾ ਹੀ ਪਿਆ। ਇਹ ਬਦਲਾਅ ਹੈ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ।
ਕੋਈ ਠੱਲ ਠੁੱਲ ਨਹੀਂ ਪਈ?
ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ।
ਹਰ ਘਰ ਘਰ ਚ ਨੌਜਵਾਨ ਨਸ਼ੇ ਵਾਲਾ ਹੈ।
ਓਕੇ, ਤੇ ਇੰਨਾ ਇੰਨਾ ਉਹ ਅ, ਘਰ ਦਾ ਸਮਾਨ ਵੇਚ-ਵੂਚ ਲਈ ਜਾਂਦੇ, ਕੋਈ ਰੋਕ
ਵੇਚ ਵੇਚ ਲਈ, ਕੋਈ ਇੱਟਾਂ ਵੇਚੀ ਜਾਂਦਾ, ਕੋਈ ਗਾਡਰ ਵੇਚੀ ਜਾਂਦਾ, ਕੋਈ ਘਰ ਦਾ ਆਟਾ ਹੀ ਵੇਚੀ ਜਾਂਦਾ, ਕਣਕ ਵੇਚੀ ਜਾਂਦਾ, ਨਸ਼ਾ ਕੀਤੀ ਜਾਂਦੇ ਨੇ ਨੌਜਵਾਨ ਗੱਭਰੂ।
ਕੋਈ ਠੱਲ ਪਾਉਣ ਵਾਲਾ ਨਹੀਂ?
ਕੋਈ ਠੱਲ ਪਾਉਣ ਵਾਲਾ ਨਾ ਪੰਜਾਬ ਸਰਕਾਰ ਨੇ ਅਜੇ ਤੱਕ ਠੱਲ ਪਾਈ, ਨਾ ਹੀ ਪੈਣੀ ਇਹਨਾਂ ਕੋਲੇ। ਬਈ ਪੰਜਾਂ ਸਾਲ ਬਦਲਾਅ ਇਹਨੇ ਹੀ ਕੀਤਾ, ਹੋਰ ਕੁਝ ਨਹੀਂ ਕਰ ਸਕਦਾ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਨੂੰ ਕਹਿੰਦੇ ਜਿਹੜਾ ਡੇਢ ਸਾਲ ਰਹਿ ਗਿਆ, ਡੇਢ ਸਾਲ 'ਚ ਤਾਂ ਕੁਝ ਕਰ ਦੇਵੇ, ਸਾਢੇ ਤਿੰਨਾਂ ਸਾਲਾਂ 'ਚ ਤਾਂ ਕੁਝ ਨਹੀਂ ਹੋਇਆ, ਡੇਢ ਸਾਲ 'ਚ ਕੁਝ ਕਰ ਦੇਵੇ।
ਵੇਖੋ ਜੀ, ਇਹ ਸਰਕਾਰ ਦੇ ਚੱਲਾ ਬੇਨਤੀ ਕਰਨੇ ਆ, ਧੰਨ ਤਾਂ ਉਹ ਜਿਹੜੀਆਂ ਮਾਵਾਂ ਨੇ ਜਿਹੜੇ ਆਪਣੇ ਪੁੱਤਾਂ ਦੇ ਆਸਰੇ ਜਿਉਂਦੀਆਂ ਨੇ, ਧੰਨ ਉਹ ਭੈਣ ਭੈਣਾਂ ਨੇ ਤੇ ਧੰਨ ਹੀ ਉਹ ਬੱਚੇ ਨੇ। ਵੇਖ ਲਓ ਕਿੱਡਾ ਵੱਡਾ ਹਾਦਸਾ ਹੈ ਜੀ ਸਾਡੇ ਨਗਰ ਦੇ ਵਿੱਚ।
ਸੱਤ ਧੀਆਂ ਦਾ ਪਿਓ।
ਅੱਜ ਵੇਖ ਲਓ, ਇੱਕ ਧੀ ਦਾ ਵਿਆਹ ਕਰਨਾ ਹੋਵੇ ਤਾਂ ਪਿਓ ਨੂੰ ਬੜਾ ਮੁਸ਼ਕਲ ਹੋ ਜਾਂਦਾ। ਤੇ ਧੰਨ ਤਾਂ ਉਹ ਸੱਤ ਧੀਆਂ ਨੇ ਜਿੰਦੇ ਸਿਰ ਤੋਂ ਅੱਜ ਪਿਤਾ ਦਾ ਸਾਇਆ ਉੱਠ ਗਿਆ। ਇਹ ਵਿਚਾਰੀਆਂ ਕਦੋਂ ਜਦੋਂ ਜਵਾਨ ਹੋਣਗੀਆਂ ਕੀ ਸੋਚਣਗੀਆਂ ਕਿ ਜਿਹੜਾ ਸਾਡਾ ਪਿਤਾ ਸਾਡੇ ਵਾਸਤੇ ਲੋਹੜੀ ਲੈ ਕੇ ਆਵੇਗਾ। ਅੱਜ ਅਸੀਂ ਉਸ ਪਿਤਾ ਦੀਆਂ ਘਰ ਦੀਆਂ ਕੰਧਾਂ ਵੱਲ ਵੇਖ ਵੇਖ ਕੇ ਰੋ ਰਹੀਆਂ। ਸਰਕਾਰ ਦੇ ਚੱਲਾ ਇਹ ਬੇਨਤੀ ਹੈ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ। ਜਿਹੜਾ ਨਗਰਾਂ ਦੇ ਵਿੱਚ ਨਸ਼ਾ ਚੱਲ ਰਿਹਾ, ਅੱਜ ਪਤਾ ਨਹੀਂ ਹਰੇਕ ਪਿੰਡ ਦੇ ਵਿੱਚ, ਹਰੇਕ ਨਗਰ ਦੇ ਵਿੱਚ ਜਿਹੜੀਆਂ ਮੌਤਾਂ ਹੋ ਰਹੀਆਂ ਨੇ। ਤੇ ਮੇਰੀ ਇਹ ਚੰਨਾ ਇੱਕ ਬੇਨਤੀ ਹੈ ਕਿ ਜਿਹੜੇ ਮਾਵਾਂ ਦੇ ਪੁੱਤ ਜਵਾਨ ਜਾ ਰਹੇ ਹਨ ਜਾਂ ਧੀਆਂ ਦੇ ਪਿਓ ਜਵਾਨ ਜਾ ਰਹੇ ਹਨ, ਤੇ ਉਹਨਾਂ ਨੂੰ ਇਹਨਾਂ ਨਸ਼ਿਆਂ ਤੋਂ ਆਪਾਂ ਬਚਾਈਏ।
ਹਾਂਜੀ, ਤੁਸੀਂ ਦੇਖਿਆ ਕਿਵੇਂ ਲੋਕ ਕੁਰਲਾ ਰਹੇ ਆ, ਕੀਰਨੇ ਪਾ ਰਹੇ ਆ, ਘਰ ਘਰ ਤੱਕ ਨਸ਼ਾ, ਅਹ ਜਿਹੜੇ ਨਸ਼ਾ 'ਚ ਡੁੱਬੇ ਨੌਜਵਾਨਾਂ ਉਹ ਕਿਵੇਂ ਮਾਵਾਂ ਨੂੰ ਤੰਗ ਕਰਦੇ ਆ, ਘਰ ਦਾ ਸਮਾਨ ਵੇਚ ਕੇ ਅਹ ਵੱਟ ਕੇ ਆਪਦੇ ਨਸ਼ੇ ਦੀ ਪੂਰਤੀ ਕਰਦੇ ਆ, ਲੇਕਿਨ ਨਸ਼ੇ ਨੂੰ ਠੱਲ ਨਹੀਂ ਪਈ। ਨਸ਼ੇ ਦੇ ਸੌਦਾਗਰ ਦਿਨੋਂ ਦਿਨ ਵੱਧ ਫੁੱਲ ਰਹੇ ਆ, ਲੇਕਿਨ ਨਸ਼ੇ ਦੇ ਵਿੱਚ ਜਿਹੜੇ ਪਰਿਵਾਰਾਂ ਦਾ ਇੱਕ ਮੈਂਬਰ ਡੁੱਬਿਆ ਉਹ ਤਬਾਹ ਹੋ ਰਿਹਾ। ਤੁਸੀਂ ਦੇਖਿਆ ਇਸ ਅਹ ਨਸ਼ੇ ਦੀ ਭੇਟ ਚੜੇ ਨੌਜਵਾਨ ਦਾ ਘਰ ਕਿਵੇਂ ਬੂਹਿਆਂ ਦਰਵਾਜ਼ਿਆਂ ਤੋਂ ਬਿਨਾਂ ਤੇ ਸੱਤ ਧੀਆਂ ਇਸ ਪਰਿਵਾਰ, ਇਸ ਬੇਟੇ, ਇਸ ਜਿਹੜਾ ਦੁਨੀਆ ਤੋਂ ਕੂਚ ਕਰ ਗਿਆ, ਉਹਦੀਆਂ ਨੰਨੀਆਂ ਮੁੰਨੀਆਂ ਸੱਤ ਧੀਆਂ ਲੋਕਾਂ ਦੇ ਮੂੰਹ ਵੱਲ ਵੇਖ ਰਹੀਆਂ ਕਿ ਉਹਨਾਂ ਦਾ ਭਵਿੱਖ ਕੀ ਬਣੇਗਾ, ਕੌਣ ਫੜੇਗਾ ਇਹਨਾਂ ਦੀ ਬਾਂਹ? ਕੀ ਸਰਕਾਰ ਇਹਨਾਂ ਸੱਤ ਧੀਆਂ ਦੀ ਬਾਂਹ ਫੜੇਗੀ?
ਇਹ ਜਿਹੜਾ ਸਵਾਲ ਮੂੰਹ ਅੱਡੀ ਖੜਾ, ਕੀ ਵਾਕਈ ਪੰਜਾਬ ਸਰਕਾਰ, ਆਮ ਆਦਮੀ ਦੀ ਸਰਕਾਰ ਜਿਹੜੀ ਹੈਗੀ ਆ, ਉਹ ਨਸ਼ੇ ਨੂੰ ਠੱਲ ਪਾ ਸਕੀ ਹੈ ਜਾਂ ਪਾਵੇਗੀ? ਨਹੀਂ। ਇਹ ਇਕੱਲੇ ਪਿੰਡ ਝੋਕ ਹਰੀਹਰ ਦੀ ਨਹੀਂ, ਪਿੰਡ ਪਿੰਡ ਦੀ ਕਹਾਣੀ ਹੈ ਜਿੱਥੇ ਨਸ਼ੇ ਦੇ ਸੁਦਾਗਰ ਸ਼ਰੇਆਮ ਆ ਨਸ਼ਾ ਵੇਚ ਰਿਹਾ। ਸਾਡੀ ਆ ਬੇਨਤੀ ਹੈ ਸਰਕਾਰ ਤੱਕ ਕਿ ਉਹ ਨਸ਼ੇ ਨੂੰ ਘਰ ਘਰ ਤੱਕ ਪਹੁੰਚੇ, ਆ ਨਸ਼ੇ ਨੂੰ ਠੱਲ ਪਾਉਣ ਲਈ ਹੋਰ ਤੇਜ਼ ਯੁੱਧ ਨਸ਼ਿਆਂ ਵਿਰੁੱਧ ਨੂੰ ਹੋਰ ਤੇਜ਼ ਕਰੇ, ਤਾਂ ਜੋ ਅਜਿਹੇ ਮਾਵਾਂ ਦੇ ਪੁੱਤ ਉਹ ਨਸ਼ੇ ਦੀ ਭੇਟ ਨਾ ਚੜਨ ਅਤੇ ਨਰੋਆ ਤੇ ਤੰਦਰੁਸਤ ਸਮਾਜ ਸਿਰਜੇ ਅਤੇ ਵਾਕਈ ਬਦਲਾਅ ਹੋਇਆ ਲੋਕਾਂ ਨੂੰ ਨਜ਼ਰ ਆਵੇ, ਲੋਕ ਵੀ ਮਾਣ ਕਰਨ ਆਮ ਆਦਮੀ ਪਾਰਟੀ ਦੀ ਸਰਕਾਰ ਤੇ, ਭਗਵੰਤ ਮਾਨ ਤੇ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਜਿਹੀ ਮੰਦਭਾਗੀ ਖਬਰ ਨਹੀਂ ਸੁਣਨ ਨੂੰ ਮਿਲੇਗੀ ਅਤੇ ਸਰਕਾਰ ਢੁਕਵੇਂ ਕਦਮ ਚੁੱਕੇਗੀ। ਸਤਿ ਸ਼੍ਰੀ ਅਕਾਲ।